ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲਾਂ ਤਾਂ ਘੱਟੋ ਘੱਟ 4 ਘੰਟੇ ਦੁਪਹਿਰੇ ਸੁੱਤੇ, ਜਾਣੀ ਕਿ ਆਰਾਮ ਕੀਤਾ। ਬੈੱਡਸ਼ੀਟ ਨਵੀਂ ਲਿਆਤੀ ਸੀ 4000 ਦੀ, ਤੇ ਕੰਬਲ ਵੀ ਗਰਮ ਲਿਆਤਾ ਸੀ ਨਵਾਂ, ਕਿਸੇ ਮਿੱਤਰ ਪਿਆਰੇ ਨੇ ਅਮਰੀਕਾ ਤੋਂ ਭੇਜਿਆ ਸੀ। ਤੇ ਮੈਂ ਕਿਹਾ ਵੀ ਸ਼ੁਰੂਆਤ ਕਰੀਏ। ਤੇ ਫਿਰ ਸੌਂ ਕੇ ਚੰਗੀ ਤਰ੍ਹਾਂ, ਤੇ ਦੁੱਧ ਤਾਜ਼ਾ ਸੀ, ਛੁਹਾਰੇ ਝੂਰੇ ਪਾਏ, ਇਲਾਇਚੀਆਂ ਪਾ ਕੇ ਐਂ ਬਣਾ ਕੇ ਵਧੀਆ, ਤੇ ਅਲਸੀ ਦੀਆਂ ਪਿੰਨੀਆਂ ਖਾਧੀਆਂ ਤਿੰਨ ਚਾਰ, ਰੋਟੀ ਖਾਣ ਦੀ ਲੋੜ ਹੀ ਨਹੀਂ ਪਈ। ਤੇ ਹੁਣ ਐਨਰਜੀ ਪੂਰੀ ਹੈ। ਬਾਦਲਾਂ ਦੇ ਜਥੇਦਾਰਾਂ ਦੀ ਬਣਾਉਂਦੇ ਆ ਥੋੜ੍ਹੀ ਜਿਹੀ ਰੇਲ, ਸੁਣਿਓ ਸਾਰੇ ਧਿਆਨ ਦੇ ਨਾਲ। ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਸੀਂ ਬੁਲਾ ਕੇ ਮਾਫੀ ਮੰਗਾਵਾਂਗੇ ਵੀ ਪੰਜਾਬ ਦਾ ਮੁੱਖ ਮੰਤਰੀ ਘੋਨਾ ਮੋਨਾ ਹੈ, ਯਾਨੀ ਕਿ ਸਾਬਤ ਸੂਰਤ ਨਹੀਂ ਹੈਗਾ, ਵੀ ਉਹ ਧਾਰਮਿਕ ਕੰਮਾਂ ਦੇ ਵਿੱਚ ਦਖਲ ਅੰਦਾਜ਼ੀ ਨਾ ਕਰੇ। ਕਿਉਂ ਨਾ ਕਰੇ ਬਈ? ਉਹ ਮੁੱਖ ਮੰਤਰੀ ਬਾਅਦ ਵਿੱਚ ਹੈ, ਪਹਿਲਾਂ ਪੰਜਾਬ ਦਾ ਬਸ਼ਿੰਦਾ ਹੈ। ਅਗਲਾ ਗੱਲ ਕਰ ਸਕਦਾ ਹੈ, ਕਰੂਗਾ ਅਗਲਾ। ਗੱਲ ਕੀ ਕੀਤੀ ਹੈ ਵੀ ਗੋਲਕਾਂ ਦਾ ਪੈਸਾ ਲੋੜਵੰਦ ਲੋਕਾਂ ਤੇ ਵਰਤੋ, ਜਿਹੜੇ ਗ੍ਰੰਥੀ ਗੁਰਦੁਆਰਿਆਂ ਦੇ ਵਿਲਕਦੇ ਫਿਰਦੇ ਨੇ, ਸੇਵਾਦਾਰ, ਉਹਨਾਂ ਦਾ ਧਿਆਨ ਦਿਓ। ਤੇ ਹੁਣ ਇਹ ਕਹਿੰਦੇ ਕਿ ਅਸੀਂ ਬੁਲਾਵਾਂਗੇ, ਤੇ ਨਾਲ ਹੀ ਗੜਗੱਜ ਸਾਹਿਬ ਕਹਿੰਦੇ ਮੁੱਖ ਮੰਤਰੀ ਨੂੰ ਕੋਈ ਹੱਕ ਨਹੀਂ ਉਹ ਸਾਡੇ ਕੰਮਾਂ 'ਚ ਦਖਲਅੰਦਾਜ਼ੀ ਦੇਵੇ, ਇਹ ਕੋਈ ਮਰਜ਼ਾਦਾ ਨਹੀਂ ਹੁੰਦੀ, ਇਦਾਂ ਕਹਿੰਦੇ ਆ। ਹੁਣ ਇਹਨਾਂ ਗੜਗੱਜਾਂ ਤੋਂ ਪੁੱਛੋ ਵੀ ਤੂੰ ਤੀਜੀ ਵਾਰੀ ਸਿਰ ਤੇ ਦਸਤਾਰ ਬੰਨ੍ਹਾਉਣ ਨੂੰ ਫਿਰਦਾ ਹੈਂ, ਨਿਯੁਕਤੀ ਪੱਤਰ ਤੈਨੂੰ ਦੇਤਾ ਬਾਦਲਾਂ ਨੇ, ਤੈਨੂੰ ਪੱਕਾ ਕਰਤਾ? ਨਹੀਂ ਕੀਤਾ ਨਾ। ਚਾਪਲੂਸੀ ਕਾਹਦੇ ਲਈ ਕਰਦੇ ਹੋ? ਅੱਛਾ, ਤੇ ਉਧਰੋਂ ਹੁਣ ਭਗਵੰਤ ਮਾਨ ਵੀ ਪੈਗ ਮੋਟੇ ਮੋਟੇ ਲਾਏ ਹੋਣੇ ਆ ਪਟਿਆਲਾ ਸ਼ਾਹੀ ਅਗਲੇ ਨੇ, ਅਗਲਾ ਲਾਉਂਦਾ ਹੈ, ਅਗਲੇ ਦਾ ਕਿਹੜਾ ਮੁਸ਼ਕ ਹੈ? ਉਹ ਕਹਿੰਦਾ ਜੇ ਮੈਨੂੰ ਬੁਲਾ ਲਿਆ ਤਾਂ ਇੰਨਾ ਸਮਾਨ ਪਿਆ, ਕਹਿੰਦਾ ਪੋਤੜੇ ਖੋਲ੍ਹ ਕੇ ਰੱਖ ਦੂੰ, ਕਹਿੰਦਾ ਪਛਤਾਓਗੇ ਵੀ ਭਗਵੰਤ ਮਾਨ ਨੂੰ ਕਿਉਂ ਬੁਲਾ ਲਿਆ ਸੀ। ਉਹ ਤਾਂ ਬਾਅਦ ਵਿੱਚ ਆਊ, ਆਪਣੇ ਕੋਲੇ ਬਹੁਤ ਕੁਝ ਪਿਆ। ਬੋਲੋ ਕੀ ਚਾਹੀਦਾ?
ਬੋਲੋ ਤਾਂ ਸਹੀ। ਸੁੱਚਾ ਸਿੰਘ ਲੰਗਾਹ ਦੀਆਂ ਕਰਤੂਤਾਂ ਚਾਹੀਦੀਆਂ ਨੇ, ਸੁਖਬੀਰ ਬਾਦਲ ਦੀਆਂ ਚਾਹੀਦੀਆਂ ਨੇ? ਜਿਹੜੇ ਜਥੇਦਾਰ ਆਰਐਸਐਸ ਦੇ ਏਜੰਡੇ ਤੇ ਕੰਮ ਕਰਦੇ ਨੇ ਜਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਿਹਦੇ ਥੱਲੇ ਲੱਗਿਆ, ਉਹ ਸਾਰਾ ਕੁਝ ਦੱਸ ਦਿੰਦੇ ਆ ਜੀ। ਜਿਹੜਾ ਹੜ੍ਹ ਪੀੜਤਾਂ ਨੂੰ ਪੈਸਾ ਵੰਡਿਆ ਸੀ, ਉਹ ਕਿਹਦਾ ਪੈਸਾ ਸੀ? ਸਰਸੇ ਵਾਲੇ ਕਤੀੜ ਬਲਾਤਕਾਰੀ ਨਾਲ ਕਿਵੇਂ ਮੀਟਿੰਗਾਂ ਕਰਕੇ ਉਹਨੂੰ ਮਾਫ ਕੀਤਾ ਸੀ, ਉਹ ਸਾਰਾ ਕੁਝ ਪਤਾ ਹੀ ਹੈ ਜੀ ਲੋਕਾਂ ਨੂੰ। ਕੀ ਪੁੱਛਣਾ ਚਾਹੁੰਦੇ ਹੋ? ਤੁਹਾਨੂੰ ਤਾਂ ਨਰੈਣੂ ਮਹੰਤ ਐਵੇਂ ਥੋੜਾ ਕਹਿੰਦੇ ਹਾਂ ਅਸੀਂ ਕਿ ਮੁੱਖ ਮੰਤਰੀ ਸਾਡੇ ਕੰਮਾਂ 'ਚ ਦਖਲਅੰਦਾਜ਼ੀ ਨਾ ਦੇਵੇ। ਤੁਹਾਡੇ ਮਾਰਾਂਗੇ ਜੁੱਤੀਆਂ ਚੰਗੀ ਤਰ੍ਹਾਂ, ਵੇਟ ਤਾਂ ਕਰੋ ਥੋੜਾ ਜਿਹਾ। ਜੇ ਹਿੰਮਤ ਹੈ ਨਾ ਤਾਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਰਵਾ ਕੇ ਦਿਖਾਓ। ਪਤਾ ਹੈ ਵੀ ਅਸੀਂ ਹਾਰ ਜਾਣਾ, ਹਰਾ ਦੇਣਾ ਹੀ ਹੈ, ਕੋਈ ਸ਼ੱਕ ਨਹੀਂ। ਉਹ ਭਰਾਵੋ, ਮਾੜੀ ਮੋਟੀ ਢੱਕੀ ਧਰੀ ਰਹਿਣ ਦਿਓ, ਐਵੇਂ ਨਾ ਜਲੂਸ ਕਢਾਓ। ਸ਼੍ਰੋਮਣੀ ਕਮੇਟੀ ਵਿੱਚ ਵਧੀਆ ਪ੍ਰਚਾਰਕ ਹੈਗੇ ਨੇ, ਉਹਨਾਂ ਨੂੰ ਬੇਨਤੀ ਹੈ। ਸ਼੍ਰੋਮਣੀ ਕਮੇਟੀ ਵਿੱਚ ਵਧੀਆ ਮੈਂਬਰ ਹੈਗੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇਹਨਾਂ ਨਾ, ਇਹ ਜਿਹੜੇ ਗੜਗੱਜ ਵਰਗੇ ਖਾਲੀ ਢੋਲ ਵੱਜਦੇ ਨੇ, ਇਹਨਾਂ ਨੂੰ ਥੋੜਾ ਜਿਹਾ ਕੰਟਰੋਲ ਕਰਕੇ ਰੱਖੋ ਵੀ ਕਿਤੇ ਝੁੱਗਾ ਚੌੜ ਨਾ ਕਰਵਾ ਲਿਓ। ਉਹ ਜਿਵੇਂ ਕਹਿੰਦੇ ਆ, ਬਹੁਤਾ ਖਾਂਦੀ ਥੋੜੇ ਤੋਂ ਵੀ ਜਾਂਦੀ, ਪਤਾ ਨਹੀਂ ਥੋੜਾ ਖਾਂਦੀ ਬਹੁਤੇ ਤੋਂ ਵੀ ਜਾਂਦੀ, ਇਦਾਂ ਦਾ ਕੋਈ ਪਖਾਣਾ ਹੈਗਾ, ਮੈਨੂੰ ਚੰਗੀ ਤਰ੍ਹਾਂ ਪਤਾ ਨਹੀਂ। ਵੀ ਕਿਤੇ ਐਵੇਂ ਨਾ ਪਹਿਲਾਂ ਸਰਕਾਰ ਵਾਲੇ ਪਾਸਿਓਂ ਝੁੱਗਾ ਚੌੜ ਕਰਾ ਲਿਆ, ਹੁਣ ਕਿਤੇ ਸ਼੍ਰੋਮਣੀ ਕਮੇਟੀ ਵਾਲੇ ਪਾਸਿਓਂ ਕਰਾ ਲਓ। ਆ ਜਿਹੜੇ ਮਾੜੇ ਮੋਟੇ ਲੰਗਰ ਲੁੰਗਰ ਲਾਉਂਦੇ ਹੋ ਨਾ ਆਪਣੇ ਸਮਾਗਮਾਂ ਵਿੱਚ, ਇਹ ਗੁਰਦੁਆਰਿਆਂ ਵਿੱਚੋਂ ਲੱਗਦੇ ਆ। ਕਿਤੇ ਸ਼੍ਰੋਮਣੀ ਕਮੇਟੀ ਵੀ ਨਾ ਹੱਥੋਂ ਜਾਵੇ। ਤੇ ਜੇ ਕਿਤੇ ਮੇਰੇ ਵਰਗੇ ਪੰਜ ਚਾਰ ਆ ਗਏ ਤੇ ਮੁੜ ਕੇ ਇਲੈਕਸ਼ਨ ਕਰਾਉਣ ਦੀ ਲੋੜ ਹੀ ਨਹੀਂ ਪੈਣੀ। ਅਸੀਂ ਪੈਸਾ ਇਕੱਠਾ ਹੋਣ ਹੀ ਨਹੀਂ ਦੇਣਾ। ਇਹ ਤਾਂ ਫੱਟੇ ਚੱਕ ਦਿਆਂਗੇ ਫਟਾਫਟ। ਦੱਸੋ ਵੀ ਕਿਹੜੇ ਸਕੂਲ ਨੂੰ ਕੀ ਚਾਹੀਦਾ, ਚੱਕੋ ਜੀ ਗ੍ਰਾਂਟ। ਕਿਹੜੇ ਗ੍ਰੰਥੀ ਨੂੰ ਕੀ ਚਾਹੀਦਾ, ਚੱਕੋ ਜੀ, ਪਾ ਦਿਓ ਕੋਠੀ। ਇਹ ਖਾਲੀ ਕਰ ਦਿਆਂਗੇ। ਇਹ ਇਲੈਕਸ਼ਨਾਂ ਤੁਹਾਡੀਆਂ ਪੈਸੇ ਖਾਤਰ ਹੁੰਦੀਆਂ ਨੇ, ਉਦਾਂ ਤਾਂ ਹੁੰਦੀਆਂ ਹੀ ਨਹੀਂ। ਤੇ ਜਿਹੜਾ ਕੋਈ ਗੋਲਕ 'ਚ ਪੈਸੇ ਪਾਉਣ ਜਾਵੇ, ਉਹਨੂੰ ਪਹਿਲਾਂ ਹੀ ਕਹਿ ਦਿਆ ਕਰਾਂਗੇ ਵੀ ਆਪਦੇ ਪਿੰਡ ਵਿੱਚ ਹੀ ਲਾ ਲਈਂ ਭਰਾਵਾ, ਇੱਥੇ ਨਾ ਆਈਂ। ਬਥੇਰਾ ਤੁਹਾਡੇ ਪਿੰਡ ਵਿੱਚ ਗੁਰਦੁਆਰੇ ਲੋੜ ਹੈ, ਉੱਥੇ ਜਾ ਕੇ ਗ੍ਰੰਥੀ ਦੀ ਤਨਖਾਹ ਦੇ ਦਿਓ, ਵਧੀਆ ਲੰਗਰ ਲਾਓ ਆਪਣੇ। ਇਹ ਮੱਤਾਂ ਅਸੀਂ ਦੇ ਦਿਆਂਗੇ। ਚਲੋ ਬੋਰ ਨਾ ਹੋਇਓ, ਮੈਂ ਇਹ ਗੱਲ ਥੋੜ੍ਹੀ ਜਿਹੀ ਜਾਣ ਬੁੱਝ ਕੇ ਐਡ ਕੀਤੀਆਂ। ਮੈਂ ਕਿਹਾ ਵੀ ਥੋੜਾ ਜਿਹਾ ਜਿਵੇਂ ਅੱਜ ਅਸੀਂ ਮੋਠਾਂ ਦੀ ਤੇ ਛੋਲੇ ਰਲੇ ਹੋਏ, ਸਾਬਤ ਮੂੰਗੀ, ਰਲਵੀਂ ਜਿਹੀ ਦਾਲ ਧਰੀ ਹੈ ਨਾ, ਤੇ ਉਹਦੇ ਵਿੱਚ ਜੇ ਤੜਕਾ ਵਧੀਆ ਲੱਗਿਆ ਹੋਵੇ ਚੰਗੀ ਤਰ੍ਹਾਂ, ਤੇ ਫਿਰ ਸਵਾਦ ਵਧੀਆ ਹੁੰਦਾ, ਧਨੀਆ ਧੁਨੀਆ ਪਾ ਕੇ, ਠੀਕ ਹੈ, ਟਮਾਟਰ, ਅਦਰਕ, ਹਰੀ ਮਿਰਚ ਵਧੀਆ, ਉਹ ਜਿਵੇਂ ਦਾਲ ਚੀਨੀ, ਬੜਾ ਕੁਛ ਖੜੇ ਮਸਾਲੇ ਕੁੱਟ ਕੇ ਰੱਖੇ ਆ ਵੀ ਫਿਰ ਵਧੀਆ ਲੱਗਦੀ ਹੈ, ਸਵਾਦ ਵਧੀਆ ਆਉਂਦਾ ਫਿਰ। ਤਾਂ ਕਰਕੇ ਥੋੜ੍ਹਾ ਜਿਹਾ ਐਡ ਆਪਦੇ ਕੋਲੋਂ ਕੀਤਾ। ਸੁਣ ਲਿਓ ਤੇ ਭਗਵੰਤ ਮਾਨ ਨੂੰ ਛੇੜਨ ਨੂੰ ਰਹਿਣ ਹੀ ਦਿਓ, ਉਹ ਭਰਿੰਡਾਂ ਦਾ ਖੱਖਰ ਹੈ। ਇੱਕ ਵਾਰੀ ਮੈਂ ਤੁਹਾਨੂੰ ਹੱਡ ਬੀਤੀ ਸੁਣਾਉਣਾ, ਮਾੜਾ ਜਿਹਾ ਹੱਸ ਲਾਂਗੇ ਨਾਲੇ। ਦੁਆਬੇ 'ਚ ਨਾ ਧਮੋੜੀ ਕਹਿੰਦੇ ਨੇ ਭਰਿੰਡ ਨੂੰ, ਧਮੋੜੀ। ਤੇ ਅਸੀਂ ਚੰਦੋਆ ਸਾਹਿਬ ਬਦਲਣ ਲੱਗੇ ਸੀ ਤੇ ਇੱਕ ਬੀਬੀ ਮੈਨੂੰ ਕਹਿੰਦੀ, "ਗਿਆਨੀ ਜੀ, ਧਮੋੜੀ ਨਾ ਲੜ ਜੇ ਤੁਹਾਡੇ।" ਤੇ ਮੇਰੇ ਚਾਰ ਪੰਜ ਭਰਿੰਡਾਂ ਲੜ ਗਈਆਂ। ਮੈਂ ਕਿਹਾ, "ਤੁਸੀਂ ਦੱਸਿਆ ਨਹੀਂ।" ਕਹਿੰਦੀ, "ਮੈਂ ਕਹਿੰਦੀ ਤਾਂ ਹੈਗੀ ਸੀ ਵੀ ਧਮੋੜੀ ਨਾ ਲੜ ਜੇ।" ਮੈਂ ਕਿਹਾ, "ਧਮੋੜੀ ਕੀ ਹੁੰਦੀ ਹੈ?" ਕਹਿੰਦੀ, "ਤੁਸੀਂ ਭਰਿੰਡ ਕਹਿੰਦੇ ਹੋ, ਅਸੀਂ ਧਮੋੜੀ ਕਹਿੰਦੇ ਹਾਂ।" ਠੀਕ ਹੈ, ਐਵੇਂ ਨਾ ਭਰਿੰਡਾਂ ਦੇ ਛੱਤੇ ਨੂੰ ਛੇੜੋ ਤੇ ਤੁਹਾਡੀ ਢੱਕੀ ਧਰੀ ਰਹਿਣ ਨਹੀਂ ਦੇਣੀ ਅਗਲਿਆਂ ਨੇ। ਤੇ ਮਾੜਾ ਮੋਟਾ ਕੰਟਰੋਲ ਕਰ ਲਓ। ਸਰਕਾਰ ਤਾਂ ਆਉਣੀ ਮੁਸ਼ਕਲ ਹੈ, ਕਿਤੇ ਸ਼੍ਰੋਮਣੀ ਕਮੇਟੀ ਵੱਲ ਜਿਹੜਾ ਵਧੀਆ ਸੂਜੀ ਦਾ ਕੜਾਹ ਬਣਦਾ ਹੈ ਨਾ, ਉੱਥੋਂ ਵੀ ਨਾ ਜਾਇਓ ਕਿਤੇ। ਜਿਹੜੀਆਂ ਨੀਲੀਆਂ ਪੱਗਾਂ ਟਰੱਕਾਂ ਦੇ ਟਰੱਕ ਬੰਨ੍ਹ ਕੇ ਸਰੋਪਿਆਂ ਦੀਆਂ ਗੱਡੀਆਂ ਭਰੀ ਰੱਖਦੇ ਹੋ, ਦੁੱਧ ਪਾਣੀ ਵਧੀਆ ਚੱਲਦਾ, ਜੇ ਕੋਈ ਮਰ ਜੇ ਅਕਾਲੀ ਲੀਡਰ ਤਾਂ ਉਹਦੇ ਘਰੇ ਲੰਗਰ ਦਰਬਾਰ ਸਾਹਿਬ 'ਚੋਂ ਚੱਲ ਜਾਂਦਾ, ਫਿਰ ਇੱਥੋਂ ਵੀ ਜਾਓਗੇ। ਜਥੇਦਾਰਾਂ ਨੂੰ ਬੇਨਤੀ ਹੈ ਵੀ ਤੁਹਾਡੀ ਔਕਾਤ ਐਡੀ ਵੱਡੀ ਹੈ ਨਹੀਂ। ਜੇ ਤੁਸੀਂ ਕੌਮ ਦੇ ਪੱਖ ਵਿੱਚ ਹੁੰਦੇ ਨਾ, ਤਾਂ ਅੱਜ ਕੌਮ ਦੇ ਇਹ ਹਾਲਾਤ ਨਾ ਹੁੰਦੇ। ਇਹ ਮੈਨੂੰ ਦੁਖੀ ਦੁਖੀ ਹੋ ਕੇ ਕਹਿਣਾ ਪੈ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।